ਲੁੱਟਾਂ ਖੋਹਾਂ ਨੂੰ ਲੈ ਕੇ ਜੇ ਗੱਲ ਕਰੀਏ ਤਾਂ ਲਗਾਤਾਰ ਕਈ ਮਾਮਲੇ ਜਿਹੜੇ ਦੇਖਣ ਨੂੰ ਮਿਲ ਰਹੇ ਹੈਗੇ ਨੇ। ਜੇ ਗੱਲ ਕਰੀਏ ਤਾਂ ਇਸੇ ਤਰ੍ਹਾਂ ਦਾ ਮਾਮਲਾ ਤੁਹਾਨੂੰ ਪਠਾਨਕੋਟ ਅ, ਸਰਨਾ ਤੋਂ ਭੀਮ ਰੋਡ ਜਿਹੜਾ ਆ ਅ, ਅ, ਪੁਲ ਹੈਗਾ, ਉੱਥੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਪਹਿਲਾਂ ਤਾਂ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਵੀ ਕਿਸ ਤਰ੍ਹਾਂ ਇਹ ਆਟੋ ਦੇ ਉੱਪਰ ਜਿਹੜੇ ਨੇ ਅ, ਲੁੱਟਾਂ ਖੋਹਾਂ ਵੱਲੋਂ ਜਿਹੜਾ ਆ ਅ, ਨੌਜਵਾਨਾਂ ਵੱਲੋਂ ਜਿਹੜਾ ਇਸ ਦੇ ਉੱਤੇ ਵਾਰ ਕੀਤੇ ਗਏ ਹਨ ਤੇ ਇਸ ਨੂੰ ਲੁੱਟਣ ਦੀ ਕੋਸ਼ਿਸ਼ ਕੀਤੀ ਗਈ ਹੈਗੀ ਆ। ਉੱਥੇ ਹੀ ਜੇ ਗੱਲ ਕਰੀਏ ਤਾਂ ਇੱਕ ਨੌਜਵਾਨ ਨੂੰ ਵੀ ਜਿਹੜਾ ਆ ਉਹਨਾਂ ਵੱਲੋਂ ਕਾਫੀ, ਤੁਸੀਂ ਉਹਨਾਂ ਦੇ ਅ, ਹੱਥ ਤੇ ਬਾਹਾਂ ਤੇ ਦੇਖ ਸਕਦੇ ਹੋ ਵੀ ਕਾਫੀ ਝਰੀਟਾਂ ਪਾਈਆਂ ਹੋਈਆਂ, ਮਾਰ ਕਟਾਈ ਕੋਸ਼ਿਸ਼ ਕੀਤੀ ਗਈ ਹੈਗੀ ਆ। ਮਾਰ ਕਟਾਈ ਕਰਕੇ ਜਿਹੜਾ ਉਸ ਨੂੰ ਲੁੱਟ ਖੋਹ ਅ, ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਤਸਵੀਰਾਂ ਤੁਸੀਂ ਲਗਾਤਾਰ ਦੇਖ ਸਕਦੇ ਹੋ। ਇਸੇ ਤਰ੍ਹਾਂ ਜੇ ਗੱਲ ਕਰੀਏ ਤਾਂ ਲਗਾਤਾਰ ਪਿੰਡ ਦੇ ਲੋਕਾਂ ਵੱਲੋਂ ਜਿਹੜਾ ਦੱਸਿਆ ਜਾ ਰਿਹਾ ਹੈ ਕਿ ਲਗਾਤਾਰ ਇੱਥੇ ਜਿਹੜੀਆਂ ਵਾਰਦਾਤਾਂ ਹੋ ਰਹੀਆਂ ਹਨ। ਇਸ ਸੰਬੰਧੀ ਪੁਲਿਸ ਨੂੰ ਵੀ ਕਿ ਅ, ਜਿਹੜਾ ਸੂਚਿਤ ਕੀਤਾ ਗਿਆ ਹੈਗਾ, ਪਰ ਲੇਕਿਨ ਕਿਤੇ ਨਾ ਕਿਤੇ ਜਿਹੜਾ ਆ ਹੌਸਲੇ ਉਹਨਾਂ ਦੇ ਇੰਨੇ ਕੁ ਬੁਲੰਦ ਸਨ ਕਿ ਲਗਾਤਾਰ ਜਿਹੜਾ ਆ ਉਹਨਾਂ ਨੂੰ ਅ, ਦਿਨ ਦੇ ਵੇਲੇ ਜੇ ਗੱਲ ਕਰੀਏ ਤਾਂ ਸ਼ਾਮਾਂ ਜਿਹੜੀਆਂ ਜਦੋਂ ਸ਼ਾਮਾਂ ਪੈਂਦੀਆਂ ਹਨ ਤੇ ਸ਼ਾਮ ਵੇਲੇ ਹੀ ਜਿਹੜਾ ਆ ਉਹ ਲੁੱਟਾਂ ਖੋਹਾਂ ਦੇ ਮਾਮਲੇ ਜਿਹੜੇ ਆ ਦੇਖਣ ਨੂੰ ਮਿਲ ਜਾਂਦੇ ਹਨ। ਪਰ ਉੱਥੇ ਹੀ ਗੱਲ ਕਰੀਏ ਤਾਂ ਪਿੰਡ ਦੇ ਲੋਕਾਂ ਵੱਲੋਂ ਇੱਕ ਮੋਟਰਸਾਈਕਲ ਵੀ ਜਿਹੜਾ ਆ ਅ, ਅ, ਫੜਿਆ ਗਿਆ ਹੈਗਾ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਵੀ ਮੋਟਰਸਾਈਕਲ ਹੈਗਾ ਇਹ ਇਹ ਮੋਟਰਸਾਈਕਲ ਵੀ ਉਹਨਾਂ ਵੱਲੋਂ ਫੜਿਆ ਹੈ, J and K number motorcycle ਹੈਗਾ। ਪਰ ਪੁਲਿਸ ਵ- ਜਿਹੜਾ ਅ, ਲੋਕਾਂ ਵੱਲੋਂ ਜਿਹੜਾ ਆ ਇਸ ਦਾ ਪਿੱਛਾ ਕੀਤਾ ਗਿਆ ਤਾਂ ਉਹ ਨੌਜਵਾਨ ਜਿਹੜੇ ਅ, ਭੱਜ ਗਏ ਸਨ। ਪੁਲਿਸ ਨੂੰ ਜਿਹੜਾ ਆ ਮੋਟਰਸਾਈਕਲ ਜਿਹੜਾ ਬਰਾਮਦ ਕਰਾ ਦਿੱਤਾ ਗਿਆ ਹੈਗਾ ਤੇ ਪੁਲਿਸ ਦੇ ਅੱਗੇ ਜਿਹੜੀ ਆ ਉਹਨਾਂ ਵੱਲੋਂ ਜਿਹੜੀ ਆ ਮੰਗ ਰੱਖੀ ਹੈਗੀ ਆ ਕਿ ਇਹਨਾਂ ਤੇ ਅ, ਨਕੇਲ ਕੱਸੀ ਜਾਏ, ਇਹਨਾਂ ਨੂੰ ਸਖਤ ਤੋਂ ਸਖਤ ਕਾਰਵਾਈ ਜਿਹੜੀ ਹੈ ਕਰਕੇ ਜਿਹੜਾ ਹੈ ਇਹਨਾਂ ਨੂੰ ਸਲਾਖਾਂ ਦੇ ਪਿੱਛੇ ਭੇਜਿਆ ਜਾਏ। ਪਰ ਉੱਥੇ ਹੀ ਜੇ ਗੱਲ ਕਰੀਏ ਤਾਂ ਪੁਲਿਸ ਪ੍ਰਸ਼ਾਸਨ ਦੇ ਜੋ ਅਧਿਕਾਰੀ ਸਨ ਉੱਥੇ ਪਹੁੰਚੇ ਸਨ, ਉਹਨਾਂ ਨਾਲ ਵੀ ਗੱਲਬਾਤ ਹੋਈ ਆ। ਉਹਨਾਂ ਨੇ ਕਿਹਾ ਹੈਗਾ ਕਿ ਲੋਕਾਂ ਦਾ ਵੀ ਸਾਨੂੰ ਸਹਿਯੋਗ ਚਾਹੀਦਾ ਤਾਂ ਕਿ ਇਹਨਾਂ ਨੂੰ ਜਿਹੜਾ ਆ ਜਲਦ ਤੋਂ ਜਲਦ ਫੜ ਸਕੀਏ ਤੇ ਵੱਡੀ ਕਾਰਵਾਈ ਜਿਹੜੀ ਇਹਨਾਂ ਤੇ ਕਰ ਸਕੀਏ। ਗੱਲਬਾਤ ਸੁਣਾਉਂਦੇ ਆ ਤੁਹਾਨੂੰ ਤਾਂ ਤਸਵੀਰਾਂ ਵੀ ਤੁਹਾਨੂੰ ਦਿਖਾ ਰਿਹਾ ਕੀ ਹੈਗਾ ਪੂਰਾ ਮਾਮਲਾ ਤੇ ਕੀ ਹੋਈ ਅ, ਕੀ ਗੱਲਬਾਤ ਹੈਗੀ ਆ। ਤਾਂ ਤੱਕ ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ Punjab JK news.
ਨਾਮ ਜੀ ਆਪਣਾ?
ਮੈਂ ਸੰਤੋਸ਼ ਪਾਸੀ, ਪੰਡਤਾ ਕੋਠੀ ਰਹਿਣ ਵਾਲੀ ਸਰ।
ਕੀ ਗੱਲਬਾਤ ਹੈ ਜਿਹੜਾ ਪੁਲਿਸ ਦੇ ਖਿਲਾਫ ਰੋਸ ਕੀਤਾ ਜਾਂਦਾ ਸਰਕਾਰ ਦੇ ਖਿਲਾਫ?
ਸਰ ਸਰ ਅਸੀਂ ਬਹੁਤ ਤੰਗ ਆ। ਅੱਜ ਕ- ਤਕਰੀਬਨ ਪੰਦਰਾਂ ਦਿਨ ਦੀ ਗੱਲ ਹੋ ਗਈ, ਇੱਕ ਦਿਨ ਨਾਗਾ ਨਹੀਂ ਜਾ ਰਿਹਾ। ਰੋਜ਼ ਦੀ ਰੋਜ਼ ਦੇ- ਰਾਤ ਨੂੰ ਵੀ ਨਹੀਂ, ਛੇ ਸੱਤ ਵਜੇ ਤੋਂ ਪਹਿਲੇ ਪਹਿਲੇ ਇਹ ਕੰਮ ਹੋ ਜਾਂਦਾ ਪਿਆ। ਇਹ ਕਿੱਥੋਂ ਆ ਰਹੇ ਨੇ ਬੰਦੇ? ਇਹ ਇਹਨਾਂ ਨੇ ਅਸੀਂ ਬੜਾ ਕੰਪਲੇਨ ਕੀਤਾ ਪੁਲਿਸ ਵਾਲਿਆਂ ਨੂੰ ਤੇ ਇਹ ਸਾਡੀ ਕੋਈ ਸੁਣਵਾਈ ਨਹੀਂ ਕੀਤੀ ਤੇ ਇਹ ਉਲਟਾ ਸਗੋਂ ਸਾਨੂੰ ਹੀ ਡਰਾ ਕੇ ਚਲੇ ਜਾਂਦੇ ਆ ਤੇ ਸਾਡੇ ਬੱਚਿਆਂ ਨੂੰ ਖਤਰਾ। ਅੱਧੀ ਰਾਤ ਨੂੰ ਆਉਂਦੇ, ਦਿਨੇ ਆਉਂਦੇ, ਸਵੇਰੇ ਆਉਂਦੇ, ਦਿਹਾੜੀ ਦੱਪੇ ਵਾਲੇ ਬੰਦੇ ਨੇ।
ਕਦੋਂ ਆਉਂਦੇ ਆ? ਇਹਨਾਂ ਨੂੰ ਕਦੀ ਪਹਿਲੇ ਕਦੀ ਇੱਦਾਂ ਦਾ ਕੋਈ ਗੱਲ ਨਹੀਂ ਹੋਈ, ਹੁਣ ਤਾਂ ਲਗਾਤਾਰ ਹੀ ਇਹ ਕੰਮ ਹੋ ਰਿਹਾ। ਅਸੀਂ ਕਿੰਨਾ ਕੁ ਬਚਾਅ ਕਰਨਾ? ਜੇ ਅਸੀਂ ਪ੍ਰਸ਼ਾਸਨ ਅੱਗੇ ਬੇਨਤੀ ਕਰਦੇ ਹਾਂ ਤਾਂ ਉਹ ਸਗੋਂ ਝੂਠਾ ਕਰਕੇ ਸਾਨੂੰ ਹੀ ਚਲੇ ਜਾਂਦੇ ਆ। ਸਰ, ਅਜੇ ਥੋੜ੍ਹੇ ਦਿਨ ਪਰਸੋਂ ਦੀ ਗੱਲ ਹੈ, ਮੋਟਰਸਾਈਕਲ ਇੱਕ ਫੜਿਆ ਬੰਦਾ, ਇਹਨਾਂ ਗੁੱਜਰਾਂ ਨੇ ਦੌੜਾਤਾ ਸੀ, ਗੁੱਜਰ ਦੇ ਬੰਦੇ ਨੂੰ ਫੜਾਇਆ, ਇਹਨਾਂ ਨੇ ਉਹਨੂੰ ਬਿਨਾਂ ਸ- ਪੁੱਛੇ ਮੰਗੇ ਉਹਨੂੰ ਛੱਡ ਦਿੱਤਾ, ਜਿਹੜਾ ਅਜੇ ਤੱਕ ਨਹੀਂ ਉਹਨਾਂ ਨੇ ਫੜਿਆ। ਸਰ ਜੀ, ਰਾਤੀ ਸਾਢੇ ਦਸ ਵਜੇ ਦਾ ਟਾਈਮ ਸੀ, ਮੇਰੇ ਕੋਲ ਆ ਗਏ ਕਿ ਮੋਟਰਸਾਈਕਲ ਦੇ ਦਿਓ, ਅ, ਪੁਲਿਸ ਵਾਲੇ ਆਏ ਸੀ। ਤੇ ਸਰ ਮੈਂ ਨਹੀਂ ਉਹ ਦਿੱਤਾ। ਮੈਂ ਕਿੱਦਾਂ ਦੇ ਦਿੰਦੀ? ਅਸੀਂ ਆਪਣਾ ਪਹਿਲੇ ਕਾਰਵਾਈ ਕਰਾਂਗੇ, ਮੋਟਰਸਾਈਕਲ ਦੇਣਾ, ਇੱਦਾਂ ਦੀ ਨਹੀਂ ਗੱਲ ਨਹੀਂ ਦੇਣਾ, ਦੇਵਾਂਗੇ, ਪਰ ਜਿਸ ਬੰਦੇ ਦਾ ਮੋਟਰਸਾਈਕਲ ਜੰਮੂ ਦਾ ਨਿਕਲਿਆ ਉਹ ਬੰਦਾ ਵੀ ਇੱਥੇ ਮੌਜੂਦਾ ਹੋਵੇ ਤੇ ਨਾਲ ਪੁਲਿਸ ਪ੍ਰਸ਼ਾਸਨ ਵੀ ਹੋਵੇ, ਸਾਡਾ ਪਿੰਡ ਵੀ ਸਾਰਾ ਇਕੱਠਾ ਹੋਵੇ, ਪਿੰਡ ਵਿੱਚ ਮੋਟਰਸਾਈਕਲ ਦਿੱਤਾ ਜਾਏਗਾ। ਸਰ, ਇਸ ਕਰਕੇ ਅਸੀਂ ਤੰਗ ਹੋ ਕੇ ਤੇ ਮੀਡੀਆ ਅੱਜ ਬੁਲਾਇਆ। ਅਸੀਂ ਬਹੁਤ ਤੰਗ ਆ। ਸਾਡੀ ਇਹ ਬੇਨਤੀ ਆ ਪ੍ਰਸ਼ਾਸਨ ਅੱਗੇ ਵੀ, ਸਾਰਿਆਂ ਅੱਗੇ, ਕਿ ਸਾਡੀ ਇਹ ਸੁਣੀ ਜਾਏ, ਨਾਲੇ ਇੱਥੇ ਲਾਈਟਾਂ ਲੱਗਣ, ਪਰ ਨਾਲੇ ਉੱਥੇ ਪਹਿਰਾ ਲੱਗਣਾ ਚਾਹੀਦਾ ਪੁਲਿਸ ਵਾਲਿਆਂ ਦਾ।
ਜੇਕਰ ਨਹੀਂ ਕੋਈ ਇਨਸਾਫ ਮਿਲਦਾ, ਪੁਲਿਸ ਨਹੀਂ ਕੋਈ ਕਾਰਵਾਈ ਕਰਦੀ, ਤਾਂ ਫਿਰ ਕੀ ਕਰੋਗੇ?
ਫਿਰ ਅਸੀਂ ਬ- ਇਸ ਤੋਂ ਵੀ ਵੱਡਾ ਧਰਨਾ ਲਾਵਾਂਗੇ, ਚਾਹੇ ਦਸ ਘੰਟੇ ਦਾ ਕਿਉਂ ਨਾ ਹੋਏਗਾ। ਅਸੀਂ ਐਸਐਸਪੀ ਮਲਕਪੁਰ ਚੌਂਕ ਸਾਰੇ ਅੱਗੇ ਅਸੀਂ ਧਰਨਾ ਲਾਵਾਂਗੇ ਜਦ ਤੱਕ ਸਾਡੀ ਮੰਗਾਂ ਨਹੀਂ ਪੂਰੀਆਂ ਹੁੰਦੀਆਂ।
ਕੀ ਨਾਂ ਆਪਣਾ?
ਅੱਬੀ ਜੀ।
ਕੀ ਗੱਲਬਾਤ ਹੋਈ ਹੈ ਤੇਰੇ ਸੱਟਾਂ ਜਿਹੜੀਆਂ ਲੱਗੀਆਂ?
ਮੈਂ ਕੱਲ੍ਹ ਚੱਲਾ ਸੀ ਆਪਣੀ ਮੰਮਾ ਨੂੰ ਲੈਣ, ਮੰਮਾ ਮੇਰੇ ਕੰਮ ਕਰਦੇ ਸੀ ਉੱਥੇ ਕਿਸੇ ਦੇ ਘਰ। ਟਾਈਮ ਸੀ ਸਾਢੇ ਪੰਜ ਦਾ। ਮੈਂ ਘਰ ਚੱਲਾ, ਉੱਥੇ ਚੱਲਾ ਸੀ ਮੰਮਾ ਨੂੰ ਲੈਣ, ਤਾਂ ਉਹਨਾਂ ਨੇ ਅੱਗੋਂ ਰੋੜੇ ਚਲਾ ਤੇ ਉੱਪਰ ਦੋ ਜਣੇ, ਤੇ ਮੈਂ ਮੋਟਰਸਾਈਕਲ ਖੱਬਣ ਦੀ ਕੋਸ਼ਿਸ਼ ਕੀਤੀ ਤੇ ਇੱਕ ਅਚਾਨਕ ਹੀ ਉੱਧਰੋਂ ਅੰਬ ਦੇ ਬੂਟੇ 'ਚੋਂ ਨਿਕਲਿਆ, ਉਹਨੇ ਸਿੱਧਾ ਦ- ਦਾਤਰ ਮਾਰਿਆ ਮੇਰੇ ਮੋਟਰਸਾਈਕਲ ਦੇ ਅੱਗੇ। ਮੈਂ ਖਲੋ ਗਿਆ। ਉਹ ਕਹਿੰਦੇ ਜੋ ਵੀ ਹੈਗਾ ਤੇਰੇ ਕੋਲ ਦੇ ਦੇ। ਮੈਂ ਕਿਹਾ ਮੇਰੇ ਕੋਲ ਕੱਖ ਹੈ ਨਹੀਂ। ਮੈਂ ਮੋਟਰਸਾਈਕਲ ਦੀ ਚਾਬੀ ਕੱਢੀ, ਜੇਬੇ ਪਾ ਲਈ। ਮੈਂ ਕਿਹਾ ਮੇਰੇ ਕੋਲ ਕੱਖ ਹੈ ਨਹੀਂ। ਕਹਿੰਦਾ ਦੇਣਾ ਜਾਂ ਨਹੀਂ? ਮੈਂ ਉਹਨੂੰ ਧੱਕਾ ਮਾਰਿਆ, ਉਹਦਾ ਦਾਤਰ ਥੱਲੇ ਡਿੱਗ ਗਿਆ। ਤੇ ਉਹ ਕਹਿੰਦਾ ਹੈ ਨਹੀਂ ਤੇਰੇ ਕੋਲ ਕੱਖ ਵੀ? ਮੈਂ ਕਿਹਾ ਹੈ ਨਹੀਂ। ਉਨੀ ਦੇਰ 'ਚ ਮੰਮਾ ਦਾ ਫੋਨ ਆ ਗਿਆ। ਕਹਿੰਦਾ ਫੋਨ ਹੈਗਾ ਦੇ ਦੇ ਚੁੱਪ ਕਰਕੇ। ਮੈਂ ਕਿਹਾ ਮੈਂ ਨਹੀਂ ਦੇਣਾ ਫੋਨ ਫਾਨ। ਫੋਨ ਦੀ ਕੋਸ਼ਿਸ਼ ਕਰਨ ਦੇ ਹੀ ਉਹਨੇ ਛੁਰੀ ਕੱਢੀ, ਉਹਨੇ ਚਲਾਤੀ। ਮੈਂ ਮੂੰਹ ਦਾ ਬਚਾਅ ਕਰ ਲਈ, ਮੈਂ ਇੱਦਾਂ ਕਰਤਾ, ਉਹਨੇ ਚਲਾਤੀ ਮੇਰੇ ਉੱਪਰ ਹੀ। ਫਿਰ ਉੱਪਰੋਂ ਗੱਡੀਆਂ ਆਉਂਦੀਆਂ ਉੱਧਰੋਂ, ਉਹ ਕਹਿੰਦੇ ਇਹਨਾਂ ਦੇ ਬੰਦੇ ਆ ਗਏ ਦੇ ਆ, ਦੌੜ ਪਓ ਇੱਥੇ। ਉਹ ਦੌੜ ਗਏ, ਇੰਨੇ ਤੇ ਸਹਿਜ ਲਿਆ ਗਏ ਫਿਰ ਉੱਧਰੋਂ।
ਕਿਹੜੀ ਜਗ੍ਹਾ ਦੀ ਗੱਲ ਹੈਗੀ ਹੈ?
ਇਹ ਜਮਾਲਪੁਰ ਤੋਂ ਅੱਗੇ।
ਇਹ ਕਿੰਨੇ ਕੁ ਵਜੇ ਦੀ ਗੱਲ ਹੈ, ਸ਼ਾਮ ਦੀ ਹੈ ਕਿ ਸਵੇਰ ਦੀ? ਸਾਢੇ ਪੰਜ ਵਜੇ?
ਸ਼ਾਮ ਦੀ, ਸ਼ਾਮ ਦੀ।
ਉਸ ਤੋਂ ਬਾਅਦ ਪੁਲਿਸ ਵਗੈਰਾ ਕੰਪਲੇਂਟ ਕੀਤੀ ਕੋਈ?
ਨਹੀਂ ਨਹੀਂ, ਪੁਲਿਸ ਵਗੈਰਾ ਬੜੀ ਲੇਟ ਆਈ। ਜੋ ਪਿੰਡ ਦੇ ਮੁੰਡੇ ਪੁੱਜ ਗਏ, ਉਸ ਤੋਂ ਬਾਅਦ ਆਈ ਪੁਲਿਸ, ਰਾਤ ਨੂੰ ਆਈ।
ਕੀ ਕੀ ਮੰਗ ਕਰਦੇ ਹੋ ਤੁਸੀਂ?
ਇਨਸਾਫ ਚਾਹੀਦਾ ਸਾਨੂੰ, ਛੇਤੀ ਤੋਂ ਛੇਤੀ ਫੜੇ ਜਾਣ ਬਸ।
ਉਹਨਾਂ ਦੇ ਆਵਾਜ਼ ਆ ਗਈ। ਸਰ, ਮੈਂ ਅਜੇ ਕੁਮਾਰ, ਕੌਂਸਲਰ, ਵਾਰਡ ਨੰਬਰ ਬਤਾਲੀ, ਡੇਅਰੀਵਾਲ ਕੋਠੀ ਪੰਤਾ, ਜਮਾਲਪੁਰ।
ਕੀ ਗੱਲਬਾਤ ਹੋਈ ਹੈ? ਅੱਜ ਕਾਫੀ ਰੋਸ ਜਿਹੜਾ ਤੁਹਾਡੇ ਪਿੰਡਾਂ ਦੇ ਲੋਕਾਂ ਨੇ ਕੀਤਾ, ਪੁਲਿਸ ਦੇ ਖਿਲਾਫ ਵੀ ਤੇ ਪ੍ਰਸ਼ਾਸਨ ਅਹ ਸਰਕਾਰ ਦੇ ਖਿਲਾਫ ਵੀ।
ਦੇਖੋ ਜੀ, ਅੱਜ ਤਕਰੀਬਨ ਇੱਕ ਹਫ਼ਤੇ ਤੋਂ ਉੱਪਰ ਹੋ ਗਿਆ ਵੀ ਸਰਨਾ ਤੋਂ ਭੀਮਪੁਰ ਰੋਡ ਆ ਜਿਹੜਾ ਬਣ ਰਿਹਾ, ਉਹਦਾ ਕੰਮ ਲੱਗੇ ਦਾ, ਰਸਤਾ ਟੁੱਟੇ ਦਾ। ਸਾਡੇ ਬੱਚੇ ਰਾਤ ਦਿਹਾੜੀ ਲਾ ਕੇ ਮਜ਼ਦੂਰੀ ਕਰਕੇ ਘਰ ਵਾਪਸ ਆਉਂਦੇ ਆ। ਅੱਜ ਲਗਾਤਾਰ ਛੇ ਸੱਤ ਦਿਨ ਤੋਂ ਕੁਝ ਅਣਪਛਾਤੇ ਬੰਦੇ ਰੋਜ਼ ਮੁ- ਬੱਚਿਆਂ ਤੇ ਸੱਟਾਂ ਮਾਰ ਕੇ ਉਹਨਾਂ ਕੋਲ ਖੋਹ ਕਰ ਰਹੇ ਆ। ਪਰਸੋਂ ਸਾਡੇ ਮੁੰਡਿਆਂ ਨੇ ਮਗਰ ਪੈ ਕੇ ਉਹ ਬੰਦੇ ਫੜੇ ਤੇ ਪਿਛਲੇ ਪਾਸੇ ਹੀ ਗੁੱਜਰਾਂ ਦਾ ਡੇਰਾ ਆ, ਉਹ ਮੁੰਡੇ ਜਿਹੜੇ ਗੁੱਜਰਾਂ ਦੇ, ਉਹ ਗੁੱਜਰਾਂ ਦੇ ਡੇਰੇ ਦੇ ਵਿੱਚ ਵੜ ਗਏ। ਉਹਦੀ ਲੜਕੀਆਂ ਨੇ ਅੱਗੇ ਆ ਕੇ, ਦਰਵਾਜ਼ੇ ਦੇ ਅੱਗੇ ਆ ਕੇ ਕੱਪੜੇ ਪਾੜਨ ਦੀ ਕੋਸ਼ਿਸ਼ ਕੀਤੀ ਤੇ ਸਾਡੇ ਮੁੰਡਿਆਂ ਨੂੰ ਅੰਦਰ ਨਹੀਂ ਵੜਨ ਦਿੱਤਾ। ਜਦੋਂ ਨੂੰ ਪੁਲਿਸ ਆਈ, ਉਹਨਾਂ ਨੇ ਪਿਛਲੇ ਪਾਸੋਂ ਤਰਪਾਲ ਪਾੜ ਕੇ ਮੁੰਡੇ ਦੌੜਾ ਦਿੱਤੇ। ਉਹਦਾ ਪਿਓ ਅਸੀਂ ਪੁਲਿਸ ਦੇ ਹਵਾਲੇ ਕੀਤਾ। ਮੋਟਰਸਾਈਕਲ ਅਸੀਂ ਰਿਕਵਰ ਕਰਕੇ ਆਪਣੇ ਕੋਲ ਲਾਇਆ ਦਾ ਸੀ, ਉਹ ਅੱਜ ਅਸੀਂ ਪੁਲਿਸ ਦੇ ਹਵਾਲੇ ਕੀਤਾ। ਉਸ ਦੇ ਬਾਵਜੂਦ ਵੀ ਪਰਸੋਂ ਇਹ ਕਾਂਡ ਹੋਣ ਦੇ ਬਾਵਜੂਦ ਕੱਲ ਫਿਰ ਖੋਹ ਹੋਈ, ਕੱਲ ਫਿਰ ਸਾਡੇ ਬੱਚਿਆਂ ਦੇ ਸੱਟਾਂ ਮਾਰੀਆਂ। ਸਾਡੀ ਇਹੋ ਹੀ ਮੰਗ ਹੈ ਸਰਕਾਰ ਕੋਲ ਤੇ ਪ੍ਰਸ਼ਾਸਨ ਕੋਲ ਵੀ ਇਸ ਰੋਡ ਜਿਹੜਾ ਬਹੁਤ ਖਤਰਨਾਕ ਰੋਡ ਹੈ, ਲਗਾਤਾਰ ਹਫ਼ਤੇ ਦੇ ਉੱਤੇ ਖੋਹਾਂ ਹੋ ਰਹੀਆਂ, ਇਹਦੇ ਉੱਪਰ ਪੱਕੀ ਗਸ਼ਤ ਜਿਹੜੀ ਹੈ ਪੁਲਿਸ ਦੀ ਲਾਈ ਜਾਏ। ਬਾਰ-ਬਾਰ ਪੁਲਿਸ ਨੂੰ ਕਹਿਣ ਦੇ ਬਾਵਜੂਦ ਵੀ ਪੁਲਿਸ ਦੀ ਸਿਹਤ ਤੇ ਕੋਈ ਅਸਰ ਨਹੀਂ ਹੈਗਾ। ਰੋਜ਼ ਸਾਡੇ ਬੱਚੇ ਫੱਟੜ ਹੋਏ ਕਰਦੇ ਆ, ਰੋਜ਼ ਸਾਡੇ ਬੱਚਿਆਂ ਦੇ ਸੱਟਾਂ ਵੱਜੇ ਕਰਦੀਆਂ। ਜੇਕਰ ਪੁਲਿਸ ਪ੍ਰਸ਼ਾਸਨ ਕੁਝ ਨਹੀਂ ਕਰੇਗਾ, ਫਿਰ ਮੋਰਚਾ ਹੀ ਆਪਣੇ ਹੱਥ ਲਵਾਂਗੇ। ਫਿਰ ਕਿਸੇ ਦਾ ਕੋਈ ਨੁਕਸਾਨ ਹੋ ਗਿਆ ਤੇ ਫਿਰ ਸਾਨੂੰ ਕੋਈ ਕੁਛ ਨਾ ਕਵੇ ਵੀ ਉਹਦਾ ਨੁਕਸਾਨ ਕਿਉਂ ਕੀਤਾ।
ਹਾਂ ਜੀ, ਆਪਣਾ?
ਮੇਰਾ ਨਾਮ ਜੀ ਐਡਵੋਕੇਟ ਰੇਸ਼ਮ ਸ਼ਰਮਾ, ਮੈਂ ਪਿੰਡ ਕੋਠੀ ਪੰਤਾ ਦਾ ਰਹਿਣ ਵਾਲਾ। ਸਾਡਾ ਪਿੰਡ ਜਿਹੜਾ ਸਰਨਾ ਭੀਮਪੁਰ ਰੋਡ ਤੋਂ ਯੂਪੀਟੀਸੀ ਨਹਿਰ ਦੇ ਨਾਲ ਨਾਲ ਪੈਂਦਾ ਜੀ। ਯੂਪੀਟੀਸੀ ਨਹਿਰ ਦੇ ਨਾਲ ਨਾਲ ਪੈਣ ਦੇ ਨਾਲ ਇਹ ਰਸਤਾ ਜਿਹੜਾ ਬਿਲਕੁਲ ਸੁੰਨਮਸਾਨ ਹੈ ਤੇ ਜੰਗਲੀ ਇਲਾਕਾ ਹੈ। ਇਹਦੇ ਵਿੱਚ ਜਿਹੜੀ ਪਹਿਲੀ ਵਾਰਦਾਤ ਹੋਈ ਸੀਗੀ, ਪੰਦਰਾਂ ਇੱਕ ਛੱਬੀ ਨੂੰ ਹੋਈ ਸੀਗੀ, ਜਿਹਦੀ ਪੁਲਿਸ ਰਿਪੋਰਟ ਵੀ ਦਿੱਤੀ ਸੀਗੀ। ਉਸ ਤੋਂ ਬਾਅਦ ਲਗਾਤਾਰ ਅੱਜ ਤੱਕ ਨੌਨ ਸਟਾਪ ਰੋਜ਼ ਹੀ ਇੱਥੇ ਵਾਰਦਾਤਾਂ ਜਿਹੜੀਆਂ ਹੋਣਦੀਆਂ ਜੀ। ਪਿਛਲੇ ਦਿਨੀ ਆਪਾਂ ਇੱਕ ਗੁੱਜਰਾਂ ਦੇ ਮੁੰਡੇ ਫੜੇ ਸੀਗੇ, ਜਿਹੜੇ ਪੁਲਿਸ ਦੇ ਹਵਾਲੇ ਆਪਾਂ ਕੀਤਾ ਉਹਦੇ ਪਿਓ ਨੂੰ। ਉਹ ਪੁਲਿਸ ਨੇ ਫਿਰ ਉਹਦੇ ਪਿਓ ਨੂੰ ਵੀ ਛੱਡ ਦਿੱਤਾ। ਅੱਜ ਜਿਹੜਾ ਉਹਦਾ ਮੋਟਰਸਾਈਕਲ ਆ, ਆਪਾਂ ਰਿਕਵਰ ਕਰਵਾ ਕੇ ਪੁਲਿਸ ਨੂੰ ਦਿੱਤਾ। ਪੁਲਿਸ ਪ੍ਰਸ਼ਾਸਨ ਇਹਦੇ ਵਿੱਚ ਕੋਈ ਧਿਆਨ ਨਹੀਂ ਦੇਣ ਦੀ। ਮੇਰੀ ਐਸਐਸਪੀ ਸਾਹਿਬ ਅੱਗੇ, ਪ੍ਰਸ਼ਾਸਨ ਅੱਗੇ ਇਹੀ ਮੰਗ ਹੈ ਵੀ ਸਾਨੂੰ ਕੋਈ ਪੱਕਾ ਪੀਸੀਆਰ ਦਾ ਕੋਈ ਨਾਕਾ ਲਵਾਇਆ ਜਾਵੇ ਜਾਂ ਕੋਈ ਪੁਲਿਸ ਪ੍ਰਸ਼ਾਸਨ ਜਿਹੜਾ ਆਪਣਾ ਕੋਈ ਇਦਾਂ ਦੀ ਗਸ਼ਤ ਲਗਾਈ ਜਾਵੇ, ਜਿਹਦੇ ਨਾਲ ਸਾਡੇ ਪਿੰਡ ਦਾ ਬਚਾਅ ਹੋ ਸਕੇ।
ਮੋਟਰਸਾਈਕਲ ਕ- ਕਿੰਨਾ ਦਾ ਦੱਸਿਆ ਜਾ ਰਿਹਾ?
ਸਰ, ਪੁਲਿਸ ਪ੍ਰਸ਼ਾਸਨ ਨੇ ਇਹ ਕਿਹਾ ਵੀ ਇਹ ਵੀ ਮੋਟਰਸਾਈਕਲ ਜਿਹੜਾ ਜੰਮੂ ਨੰਬਰ ਸੀਗਾ, ਜੰਮੂ ਤੋਂ ਚੋਰੀ ਹੋ ਕੇ ਇੱਥੇ ਚਲਾਇਆ ਜਾ ਰਿਹਾ।
ਹਾਂਜੀ ਸਰ, ਅੱਜ ਅ, ਪੰਡਤਾਂ ਦੀ ਕੋਠੀ ਪਹੁੰਚੇ ਹੋ ਪਿੰਡ, ਕੀ ਗੱਲਬਾਤ ਹੋਈ ਹੈ?
ਮੈਂ ਐਸਆਈ ਅਸ਼ਵਨੀ ਕੁਮਾਰ, ਤੇ ਸਾਨੂੰ ਪੁਲਿਸ ਨੂੰ ਪਤਾ ਲੱਗਾ ਸੀ ਵੀ ਇਹ ਤਾਂ ਕੋਈ ਅਨਨੋਨ ਕੋਈ ਮੋਟਰਸਾਈਕਲ ਫੜਿਆ, ਤੇ ਉਹ ਮੋਟਰਸਾਈਕਲ ਅਸੀਂ ਕਬਜ਼ੇ 'ਚ ਲੈ ਲਿਆ ਤੇ ਜੋ ਵੀ ਅੱਗੇ ਬਣਦੀ ਕਾਰਵਾਈ ਹੋਊਗੀ, ਉਹ ਅਮਲ ਵਿੱਚ ਲਿਆਵਾਂਗੇ। ਮਾਨਯੋਗ ਐਸਐਸਪੀ ਸਾਹਿਬ ਨੇ ਇਹ ਹਦਾਇਤਾਂ ਦਿੱਤੀਆਂ ਕਿ ਕੋਈ ਵੀ ਇਹ ਜਿਹੜਾ ਕੋਈ ਇਹ ਗਲਤ ਕੰਮ ਕਰਦਾ, ਕੋਈ ਵੀ ਹੋਏ, ਉਹਦੇ ਤੋਂ ਪੂਰਾ ਅਹ, ਮਤਲਬ ਕਾਨੂੰਨ ਮੁਤਾਬਕ ਜਿਹੜਾ ਐਕਸ਼ਨ ਲਿਆ ਜਾਏ।
ਕਹਿੰਦੇ ਪਿਛਲੇ ਕੁਝ ਦਿਨਾਂ ਤੋਂ ਇਹਨਾਂ ਨੂੰ ਬੰਦੇ ਕਾਫੀ ਜਿਹੜੇ ਆ ਰੋਡ ਦੇ ਉੱਤੇ ਪੈਂਦੇ ਪਏ ਨੇ, ਲੋਕਾਂ ਨਾਲ ਲੁੱਟ ਖੋਹ ਕਰ ਰਹੇ। ਉਹਦੇ ਧਿਆਨ ਚ ਆਇਆ ਮਾਮਲਾ, ਕਿਹਨਾਂ ਦੱਸਿਆ?
ਹਾਂਜੀ, ਦੇਖੋ, ਪੁਲਿਸ ਤੇ ਬ- ਗਸ਼ਤ ਰੋਜ਼ ਹੀ ਕਰਦੀ ਹੈ, ਠੀਕ ਹੈ, ਤੇ ਜੇ ਕੋਈ ਵੀ ਕੋਈ ਇਹੋ ਜਿਹੀ ਗੱਲਬਾਤ ਹੋਏਗੀ, ਬਾਕੀ ਇਹ ਵੀ ਪਬਲਿਕ ਵੀ ਸਾਡਾ ਸਹਿਯੋਗ ਦੇ। ਅਸੀਂ ਇਹਨਾਂ ਨੂੰ ਕਿਹਾ ਕਿਹਾ ਵੀ ਆਪਣੇ ਤੁਸੀਂ ਬੰਦੇ ਉੱਥੇ ਖੜੇ ਕਰੋ, ਜੇ ਕੋਈ ਤੁਹਾਨੂੰ ਉਹ- ਉਹ ਸ਼ੱਕੀ ਬੰਦਾ ਲੱਭਦਾ ਤੇ ਉਹਨੂੰ ਸਾਨੂੰ ਫੜਾਓ, ਜਾਂ ਅਸੀਂ ਵੀ ਨਾਲ ਅਸੀਂ ਆਪ ਪੁਲਿਸ ਤੇ ਆਪਣਾ ਕੰਮ ਕਰ ਹੀ ਰਹੀ ਹੈ, ਠੀਕ ਹੈ।